ਵੱਡਾ ਹੋ ਗਿਆ ਹੈ ਛੋਟਾ ਸਿੱਧੂ, ਕਿਊਟਨੈਸ ਤੇ ਦਿਲਹਾਰੇ ਪ੍ਰਸ਼ੰਸਕ। ਮਰਹੂਮ ਪੰਜਾਬੀ ਗਾਇਕ ਸਿੱਧੂ ਮੂਸੇਵਾਲਾ ਭਾਵੇਂ ਅੱਜ ਸਾਡੇ ਵਿਚਕਾਰ ਨਹੀਂ ਹੈ, ਪਰ ਸਿੱਧੂ ਮੂਸੇਵਾਲਾ ਅੱਜ ਵੀ ਲੋਕਾਂ ਦੇ ਦਿਲਾਂ ਵਿੱਚ ਜਿਉਂਦਾ ਹੈ। ਸਿੱਧੂ ਮੂਸੇਵਾਲੇ ਦਾ ਆਪਣਾ ਪ੍ਰਸ਼ੰਸਕ ਆਧਾਰ ਹੈ, ਜੋ ਅਜੇ ਵੀ ਉਸ ਦੇ ਲਈ ਜਿਉਂਦਾ ਹੈ। ਸਿੱਧੂ ਮੂਸੇਵਾਲੇ ਦੀ ਮੌਤ ਤੋਂ ਬਾਅਦ ਉਸ ਦੀ ਮਾਂ ਚਰਨ ਕੌਰ ਨੇ ਸਰੋਗੇਸੀ ਰਾਹੀਂ ਉਸ ਦੇ ਭਰਾ ਨੂੰ ਜਨਮ ਦਿੱਤਾ। ਕਈ ਵਾਰ ਸੋਸ਼ਲ ਮੀਡੀਆ ਤੇ ਛੋਟੇ ਸਿੱਧੂ ਦੀ ਝਲਕ ਦਿਖਾਈ ਦਿੰਦੀ ਹੈ ਅਤੇ ਪ੍ਰਸ਼ੰਸਕ ਉਹਨਾਂ ਦੀ ਇੱਕ ਝਲਕ ਪਾ ਕੇ ਬਹੁਤ ਖੁਸ਼ ਹੁੰਦੇ ਹਨ। ਹਾਲ ਹੀ ਦੇ ਵਿੱਚ ਕੁਝ ਅਜਿਹਾ ਹੋਇਆ ਅਤੇ ਸਿੱਧੂ ਦੇ ਛੋਟੇ ਭਰਾ ਸ਼ੁਭਦੀਪ ਸਿੰਘ ਸਿੱਧੂ ਦਾ ਇੱਕ ਨਵਾਂ ਵੀਡੀਓ ਸਾਹਮਣੇ ਆਇਆ। ਸੋਸ਼ਲ ਮੀਡੀਆ ਤੇ ਸਾਹਮਣੇ ਆਏ ਛੋਟੇ ਸਿੱਧੂ ਦੇ ਵੀਡੀਓ ਵਿੱਚ ਉਸ ਨੂੰ ਇੱਕ ਟਰੈਕਟਰ ਤੇ ਬੈਠਾ ਦੇਖਿਆ ਜਾ ਸਕਦਾ ਤੇ ਨਾਲ ਹੀ ਵੀਡੀਓ ਵਿੱਚ ਉਸਦੇ ਪਿਤਾ ਬਲਕੌਰ ਸਿੱਧੂ ਉਸ ਦੀ ਦੇਖਭਾਲ ਲਈ ਉੱਥੇ ਖੜ੍ਹੇ ਹਨ। ਵੀਡੀਓ ਵਿੱਚ ਛੋਟਾ ਸਿੱਧੂ ਸ਼ੁਭਦੀਪ ਹੱਸਦਾ ਹੋਇਆ ਦਿਖਾਈ ਦੇ ਰਿਹਾ ਹੈ। ਨਾਲ ਹੀ ਛੋਟਾ ਸਿੱਧੂ ਆਪਣੇ ਪਿਤਾ ਨੂੰ ਦੇਖ ਕੇ ਮੁਸਕਰਾ ਰਿਹਾ ਹੈ ਅਤੇ ਖੇਡ ਰਿਹਾ ਹੈ। ਪਿਤਾ ਬਲਕੌਰ ਵੀ ਆਪਣੇ ਬੱਚੇ ਨੂੰ ਦੇਖ ਕੇ ਬਹੁਤ ਖੁਸ਼ ਹੋ ਰਿਹਾ ਹੈ। ਹੁਣ ਸ਼ੁਭਦੀਪ ਸਿੰਘ ਸਿੱਧੂ ਦਾ ਇਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ ਹੈ। ਨਾਲ ਹੀ ਪ੍ਰਸ਼ੰਸਕ ਅਤੇ ਉਪਭੋਗਤਾ ਇਸ ਵੀਡੀਓ ਤੇ ਬਹੁਤ ਪਿਆਰ ਦੇ ਰਹੇ ਹਨ। ਇੱਕ ਯੂਜ਼ਰ ਨੇ ਇੱਕ ਵੀਡੀਓ ਤੇ ਟਿੱਪਣੀ ਕੀਤੀ ਅਤੇ ਲਿਖਿਆ, "ਸੇਮ ਟੂ ਸੇਮ।" ਇੱਕ ਹੋਰ ਯੂਜ਼ਰ ਨੇ ਲਿਖਿਆ, "ਰੱਬ ਤੁਹਾਨੂੰ ਲੰਮੀ ਉਮਰ ਦੇਵੇ।" ਤੀਜੇ ਯੂਜ਼ਰ ਨੇ ਉਹੀ ਸਿੱਧੂ ਦਾ ਪ੍ਰਤੀਕਰਮ ਕਿਹਾ। ਇੱਕ ਹੋਰ ਯੂਜ਼ਰ ਨੇ ਲਿਖਿਆ ਕਿ ਓਏ ਓਏ, ਸਾਡਾ ਛੋਟਾ ਸਿੱਧੂ ਵੱਡਾ ਹੋ ਗਿਆ। ਇਸ ਤੋਂ ਇਲਾਵਾ ਕਈ ਹੋਰ ਫੈਨਸ ਨੇ ਵੀ ਵੀਡੀਓ ਤੇ ਦਿਲ ਅਤੇ ਅੱਗ ਵਾਲੇ ਇਮੋਜੀ ਵੀ ਸ਼ੇਅਰ ਕੀਤੇ ਹਨ। ਸਿੱਧੂ ਮੂਸੇਵਾਲੇ ਦੇ ਮਾਪਿਆਂ ਨੇ ਦਿਖਾਈ ਸੀ ਛੋਟੇ ਸਿੱਧੂ ਦੀ ਜਦੋਂ ਪਹਿਲੀ ਝਲਕ। ਇਸ ਤੋਂ ਇਲਾਵਾ ਵੀ ਸ਼ੁਭਦੀਪ ਸਿੰਘ ਸਿੱਧੂ ਦੀ ਇੱਕ ਝਲਕ ਸਾਹਮਣੇ ਆਈ ਸੀ। ਸਿੱਧੂ ਮੂਸੇਵਾਲੇ ਦੇ ਮਾਪਿਆਂ ਨੇ ਖੁਦ ਆਪਣੇ ਛੋਟੇ ਪੁੱਤਰ ਸਿੱਧੂ ਦੇ ਫੋਟੋ ਸੋਸ਼ਲ ਮੀਡੀਆ ਤੇ ਪੋਸਟ ਕੀਤੀ ਸੀ। ਉਸਨੇ ਇਹ ਪੋਸਟ ਸਿੱਧੂ ਮੂਸੇਵਾਲੇ ਦੇ ਇੰਸਟਾਗ੍ਰਾਮ ਅਕਾਊਂਟ ਤੇ ਸਾਂਝੀ ਕੀਤੀ ਸੀ। ਉਸ ਨੂੰ ਸਾਂਝਾ ਕਰਦੇ ਹੋਏ ਉਸਨੇ ਇੱਕ ਲੰਮਾ ਕੈਪਸ਼ਨ ਵੀ ਲਿਖਿਆ ਸੀ। ਇਸ ਪੋਸਟ ਵਿੱਚ ਛੋਟਾ ਸਿੱਧੂ ਉਸ ਦੀ ਗੋਦ ਵਿੱਚ ਨਜ਼ਰ ਆ ਰਿਹਾ ਸੀ ਅਤੇ ਉਸਨੇ ਇੱਕ ਵੀਡੀਓ ਵੀ ਸਾਂਝਾ ਕੀਤੀ ਸੀ, ਜਿਸ ਵਿੱਚ ਉਹ ਆਪਣੇ ਛੋਟੇ ਬੱਚੇ ਨਾਲ ਦਿਖਾਈ ਦੇ ਰਹੇ ਸੀ। ਧੰਨਵਾਦ ਜੀ।